ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ ਦੋਸਤੋ, ਲੰਗਰ ਲੱਗਾ ਇੱਥੇ ਫਰੀਦਕੋਟ ਵਾਲਿਆਂ ਦਾ ਤੇ ਇੱਥੇ ਚੱਲ ਰਿਹਾ ਇਸ ਟਾਈਮ ਡੋਸਾ ਚੱਲ ਰਿਹਾ। ਆਪਾਂ ਦੇਖਦੇ ਹਾਂ ਅੰਦਰ ਕੀ ਕੀ ਚੱਲ ਰਿਹਾ। ਆਜੋ ਦੇਖਦੇ ਆ ਜੀ, ਆਜੋ ਜੀ। ਜੈ ਮਾਤਾ ਦੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਥੇ ਕਿੰਨਾ ਕੁ ਰਸ਼ ਹੈਗਾ ਇੱਥੇ। ਇਸ ਟਾਈਮ ਚੱਲ ਰਿਹਾ ਡੋਸਾ ਚੱਲ ਰਿਹਾ ਇੱਥੇ ਆਪਣੇ, ਤੇ ਇੱਕ ਵਾਰੀ ਚੈੱਕ ਕਰ ਸਕਦੇ ਹੋ ਕਿ ਭਗਤ ਆਪਣੇ ਸ਼ਰਧਾਲੂ ਜਿਹੜੇ ਜਿੰਨੇ ਵੀ ਆਏ ਮਹਾਂ ਮਾਈ ਦੇ ਦਰਬਾਰ ਤੇ। ਆਪਾਂ ਦੇਖਦੇ ਪ੍ਰਧਾਨਾਂ ਸਾਹਿਬ ਨਾਲ ਗੱਲ ਕਰਦੇ ਆ ਜੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕੀ ਨਾਮ ਹੈ ਜੀ?
ਹਰਿੰਦਰਪਾਲ ਜੀ, ਫਰੀਦਕੋਟ ਤੋਂ।
ਅੱਛਾ ਜੀ, ਤੇ ਇਹ ਕਿ- ਕਿੰਨੇ ਸਾਲ ਤੋਂ ਚੱਲ ਰਿਹਾ?
ਇਹ ਸਾਡਾ ਪੈਂਤੀਵਾਂ ਲੰਗਰ ਹੈ ਜੀ।
ਅੱਛਾ ਜੀ।
ਵਿਸ਼ਾਲ ਭੰਡਾਰਾ।
ਅੱਛਾ ਜੀ।
ਤੇ ਸਵੇਰ ਆ ਕੇ ਅਸੀਂ ਪ੍ਰਸ਼ਾਦ ਚਿੰਤ ਮਾਤਾ ਸਵੇਰੇ ਚਾਰ ਵਜੇ ਚਲਾ ਦਈਦੇ ਜੀ।
ਸਵੇਰੇ ਕਿੰਨੇ ਸਵੇਰੇ ਕਿੰਨੇ ਸ਼ੁਰੂ? ਤੇ ਸਵੇਰੇ ਆਪਣੇ ਕੀ ਕੀ ਚੱਲਦਾ ਸਵੇਰੇ?
ਪਹਿਲਾਂ ਚਾਹ ਰਸ ਚੱਲਦਾ ਜੀ, ਫਿਰ ਛੇ ਵਜੇ ਪਰੌਂਠੇ ਲਾ ਦਈਦੇ ਜੀ।
ਅੱਛਾ ਜੀ। ਅੱਛਾ ਜੀ।
ਨੌ ਵਜੇ ਛੋਲੇ ਹਾਂ, ਆਈਟਮਾਂ ਬਦਲਦੀਆਂ ਰਹਿੰਦੀਆਂ ਜੀ।
ਯਾਨੀ ਘੰਟੇ ਘੰਟੇ ਬਾਅਦ ਆਪਣੀ ਠੀਕ ਹੈ ਜੀ।
ਉਸ ਤੋਂ ਬਾਅਦ ਗਿਆਰਾਂ ਵਜੇ ਨਿੰਬੂ ਪਾਣੀ।
ਅੱਛਾ ਜੀ।
ਇਹ ਸਾਡੇ ਸਾਰੇ ਫਰੀਦਕੋਟ ਦੀ ਸੰਗਤ ਨਾਲ। ਉਸ ਤੋਂ ਬਾਅਦ ਡੋਸਾ ਹੋ ਗਿਆ, ਰਾਬੜੀ ਫਲੂਦਾ ਹੋ ਗਿਆ ਜੀ, ਤੁਹਾਡਾ ਮਹਾਰਾਜ ਭਲਾ ਕਰੇ।
ਅੱਛਾ ਜੀ।
ਉਸ ਤੋਂ ਬਾਅਦ ਸਾਡਾ ਹੋ ਗਿਆ ਦਹੀਂ ਭੱਲੇ ਹੋ ਗਏ, ਟਿੱਕੀ ਹੋ ਗਈ, ਸਮੋਸੇ, ਇਦਾਂ ਕਰਕੇ ਘੰਟੇ ਘੰਟੇ ਬਾਅਦ ਆਈਟਮਾਂ ਚੱਲਦੀਆਂ ਰਹਿੰਦੀਆਂ।
ਅੱਛਾ ਜੀ। ਠੀਕ ਹੈ।
ਰਾਤ ਨੂੰ ਸਾਡਾ ਜੋ ਕਿ ਲੰਗਰ ਦਾ ਮਸ਼ਹੂਰ ਆ, ਰਾਤ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦੋ ਢਾਈ ਕੁਇੰਟਲ ਦੁੱਧ ਲਾਉਂਦੇ ਸੀ ਵੱਡੀ ਕੜਾਈ ਵਾਲਾ, ਕੇਸਰ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਦੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ ਤੁਸੀਂ ਇਹਨਾਂ ਦੇ ਲੰਗਰ ਚੱਲਦੇ ਰਹਿੰਦੇ ਆ। ਉਹ ਸੱਚੇ ਦਰਬਾਰ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ,
ਉੱਚੇ ਪਹਾੜਾਂ ਵਾਲੀ ਦਾ
ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ ਦੋਸਤੋ, ਤੁਸੀਂ ਦੇਖ ਸਕਦੇ ਸੀਗੇ ਇੱਥੇ ਕਿੱਦਾਂ ਲੰਗਰ ਦੀ ਆਪਣੀ ਪੂਰੀ ਸੇਵਾ ਨਿਭਾਈ ਜਾ ਰਹੀ ਹੈ ਮਾਤਾ ਰਾਣੀ ਵੱਲੋਂ। ਤੇ ਇਸ ਟਾਈਮ ਚੱਲ ਰਿਹਾ ਡੋਸਾ ਚੱਲ ਰਿਹਾ ਇੱਥੇ। ਦੇਖ ਸਕਦੇ ਹੋ ਇੱਥੇ ਮੈਡੀਕਲ ਦੀ ਸੁਵਿਧਾ ਵੀ ਚੱਲ ਰਹੀ ਹੈ। ਆਪਾਂ ਗੱਲਬਾਤ ਕਰਦੇ ਭਾਈ ਨਾਲ। ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਆਪਣੇ ਇਹ ਕਿੰਨੇ ਸਾਲ ਚੱਲ ਰਿਹਾ ਜੀ?
ਭਾਜੀ, ਇਹ ਪੈਂਤੀਵਾਂ ਸਾਲ ਹੈ।
ਇਹ ਪੈਂਤੀਵਾਂ ਸਾਲ।
ਹਾਂਜੀ, ਪੈਂਤੀਵਾਂ ਲੰਗਰ ਹੈ ਇਸ ਸਾਲ।
ਅੱਛਾ ਜੀ।
ਹਾਂਜੀ।
ਤੇ ਮੈਡੀਕਲ ਦੀ ਕੀ ਕੀ ਸੁਵਿਧਾ ਹੋਰ ਕੀ ਨੇ?
ਮੈਡੀਕਲ ਦੀ ਸੁਵਿਧਾ ਵੀਰੇ ਸਾਰੀਆਂ ਮਾੜੇ ਜਿਵੇਂ ਰੂਟੀਨ ਦੇ ਵਿੱਚ ਦਵਾਈ ਮੈਡੀਕਲ ਚਾਹੀਦੀ ਹੁੰਦੀ ਹੈ, ਉਹ ਸਾਰੀ ਮੈਡੀਸਨ ਮਿਲ ਜੂਗੀ।
ਅੱਛਾ ਜੀ। ਠੀਕ ਹੈ ਜੀ।
ਜਿਵੇਂ ਕੋਈ ਸਿਰ ਦਰਦ ਹੈ, ਪੇਟ ਦਰਦ ਹੈ, ਬੁਖਾਰ ਹੈ, ਜ਼ੁਕਾਮ ਹੈ, ਉਹ ਮੈਡੀਸਨ ਸਾਰੀ ਅਵੇਲੇਬਲ ਹੁੰਦੀ ਹੈ ਆਪਣੇ।
ਹਾਂਜੀ, ਹਾਂਜੀ। ਹਾਂਜੀ। ਠੀਕ। ਠੀਕ ਹੈ ਜੀ, ਠੀਕ ਹੈ ਜੀ।
ਪੱਟੀਆਂ ਦਾ ਇੰਤਜ਼ਾਮ ਹੁੰਦਾ, ਜਿਵੇਂ ਕੋਈ ਪੈਦਲ ਯਾਤਰੀ ਹੈ, ਉਹਨਾਂ ਵਾਸਤੇ ਪੱਟੀਆਂ।
ਹਾਂਜੀ ਇਹ ਜਾਰੀ ਵੈਸੇ ਤਾਂ ਪ੍ਰੋਬਲਮ ਮੈਂ ਕਹਿੰਦਾ ਜਿਹੜੇ ਪੈਦਲ ਚੱਲ ਕੇ ਆ ਰਹੇ ਉਹਨਾਂ ਵਾਸਤੇ ਹੀ ਹੈ ਨਾ? ਠੀਕ ਹੈ ਜੀ।
ਜਿਹੜੇ ਪੈਦਲ ਯਾਤਰੀ ਹੈ ਜਾਂ ਸਾਈਕਲਾਂ ਵਗੈਰਾ ਤੇ ਆਉਂਦੇ ਆ, ਉਹਨਾਂ ਵਾਸਤੇ ਅਰੇਂਜਮੈਂਟ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਠੀਕ ਹੈ। ਜੈ ਮਾਤਾ ਦੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ ਮੈਡੀਕਲ ਦੀ ਵੀ ਸੁਵਿਧਾ ਸਾਰੀ ਕੁਝ ਵਧੀਆ ਦਿੱਤਾ ਹੈ ਫਰੀ। ਇਹ ਸੀਗਾ ਫਰੀਦਕੋਟ ਵਾਲਿਆਂ ਵੱਲੋਂ। ਜੈ ਮਾਤਾ ਦੀ ਦੋਸਤੋ।